Gopi Ghanshampuriya group ਨੇ ਲੈ ਲਈ ਹੈ ਕਾਂਗਰਸੀ ਲੀਡਰ ਦੇ ਕਤਲ ਦੀ ਜ਼ਿੰਮੇਵਾਰੀ। ਪੁਆਇੰਟ ਆਫ ਪੰਜਾਬ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਆਸ਼ੂ ਅਨੇਜਾ। ਪੰਜਾਬ ਦੇ ਵਿੱਚ ਇਸ ਵਕਤ ਹੜ੍ਹ ਆਏ ਹੋਏ ਆ ਤੇ ਇਸ ਸਥਿਤੀ ਦੇ ਵਿੱਚ ਹਰ ਕੋਈ ਉਹਨਾਂ ਹੜ੍ਹ ਪੀੜਤਾਂ ਦੀ ਮਦਦ ਕਰਨਾ ਚਾਹੁੰਦਾ ਹੈ ਤੇ ਇਸੇ ਤਰ੍ਹਾਂ ਧੂਤ ਤੋਂ ਸਾਬਕਾ ਸਰਪੰਚ ਤੇ ਕਾਂਗਰਸ ਦੇ ਪੱਟੀ ਤੋਂ ਬਲਾਕ ਪ੍ਰਧਾਨ ਗੁਰਮੇਲ ਸਿੰਘ ਧੂਤ ਵੀ ਦਿਨ ਰਾਤ ਇੱਕ ਕਰਕੇ ਇਹਨਾਂ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਲੱਗੇ ਹੋਏ ਸੀ। ਧੁੱਸੀ ਬੰਨ੍ਹ ਦੇ ਉੱਪਰ ਆਪਣੇ ਟਰੈਕਟਰ ਟਰਾਲੀ ਦੇ ਨਾਲ ਮਿੱਟੀ ਪਾ ਰਹੇ ਸੀ, ਪਰ ਬੀਤੀ ਕੱਲ ਅਚਾਨਕ ਅਜਿਹਾ ਵਾਪਰਦਾ ਕਿ ਉਹ ਮੁੜ ਕੇ ਘਰੇ ਨਹੀਂ ਪਰਤੇ, ਕਿਉਂਕਿ ਜਿਵੇਂ ਹੀ ਉਹ ਆਪਣੇ ਟਰੈਕਟਰ ਟਰਾਲੀ ਤੋਂ ਮਿੱਟੀ ਪਾ ਕੇ ਸ਼ਾਮ ਨੂੰ ਘਰ ਪਰਤ ਰਹੇ ਹੁੰਦੇ ਐ ਤਾਂ ਤਿੰਨ ਮੋਟਰਸਾਈਕਲ ਸਵਾਰ ਅਚਾਨਕ ਬੁਲਟ ਦੇ ਉੱਪਰ ਆ ਕੇ ਗੁਰਮੇਲ ਸਿੰਘ ਧੂਤ ਦੀ ਟਰੈਕਟਰ ਟਰਾਲੀ ਸਾਹਮਣੇ ਆਪਣਾ ਮੋਟਰਸਾਈਕਲ ਖੜਾ ਕਰਦੇ ਐ। ਉਸ ਤੋਂ ਬਾਅਦ ਪਿਸਟਲ ਡੱਬ ਚੋਂ ਕੱਢਦੇ ਆ ਤੇ ਅਚਾਨਕ ਗੁਰਮੇਲ ਸਿੰਘ ਧੂਤ ਦੇ ਉੱਪਰ ਫਾਇਰ ਕਰ ਦਿੰਦੇ ਆ। ਸੱਤ ਤੋਂ ਅੱਠ ਰਾਉਂਡ ਫਾਇਰ ਕੀਤੇ ਜਾਂਦੇ, ਜਿਨ੍ਹਾਂ ਵਿੱਚੋਂ ਛੇ ਗੋਲੀਆਂ ਗੁਰਮੇਲ ਸਿੰਘ ਧੂਤ ਦੇ ਲੱਗਦੀ ਹੈ ਤੇ ਦੋ ਗੋਲੀਆਂ ਉਹਨਾਂ ਦੀ ਛਾਤੀ ਦੇ ਉੱਪਰ ਲੱਗਦੀਆਂ। ਫਾਇਰ ਕਰਕੇ ਤਿੰਨੋਂ ਲੋਕ ਮੋਟਰਸਾਈਕਲ ਦੇ ਉੱਪਰ ਉੱਥੋਂ ਮੌਕੇ ਤੋਂ ਫਰਾਰ ਹੋ ਜਾਂਦੇ ਤੇ ਮੌਕੇ ਦੇ ਉੱਪਰ ਮੌਜੂਦ ਰਾਹਗੀਰ ਤੇ ਜਿਹੜੇ ਗੁਰਮੇਲ ਸਿੰਘ ਧੂਤ ਦੇ ਨਾਲ ਉਹਨਾਂ ਦੇ ਸਾਥੀ ਆਏ ਸੀ, ਉਹਨਾਂ ਨੇ ਰਾਹਗੀਰਾਂ ਦੀ ਮਦਦ ਦੇ ਨਾਲ ਉਥੋਂ ਮੌਕੇ ਤੋਂ ਗੁਰਮੇਲ ਸਿੰਘ ਧੂਤ ਨੂੰ ਹਸਪਤਾਲ ਪਹੁੰਚਾਇਆ, ਪਰ ਡਾਕਟਰਾਂ ਨੇ ਉਹਨਾਂ ਨੂੰ ਉੱਥੇ ਮ੍ਰਿਤਕ ਐਲਾਨ ਦਿੱਤਾ, ਜਿਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਹਾਹਾਕਾਰ ਮਚ ਗਈ ਕਿਉਂਕਿ ਕਾਂਗਰਸੀ ਲੀਡਰ ਦਾ ਸ਼ਰੇਆਮ ਕਤਲ ਹੋ ਗਿਆ। ਹੁਣ ਇਸ ਕਤਲ ਦੀ ਜ਼ਿੰਮੇਵਾਰੀ Gopi Ghanshampuriya ਗਰੁੱਪ ਨੇ ਲਈ ਹੈ। ਸਭ ਤੋਂ ਪਹਿਲਾਂ ਉਹ ਪੋਸਟ ਦਿਖਾ ਦਿੰਦੇ ਆ ਜਿਸ ਦੇ ਵਿੱਚ ਜ਼ਿੰਮੇਵਾਰੀ ਲਈ ਗਈ ਹੈ। ਕੀ ਕੁਝ ਲਿਖਿਆ ਸੋਸ਼ਲ ਮੀਡੀਆ ਦੇ ਉੱਪਰ ਪੋਸਟ ਪਾ ਕੇ ਲਿਖਿਆ ਹੈ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਅੱਜ ਜੋ ਗੁਰਮੇਲ ਢੋਟ ਦਾ ਰਾਮ ਸਿੰਘ ਵਾਲੇ ਕਤਲ ਹੋਇਆ, ਇਸ ਦੀ ਜ਼ਿੰਮੇਵਾਰੀ ਮੈਂ ਡੋਨੀ ਬੱਲ, ਪ੍ਰਭ ਦਾਸੂਵਾਲ, ਅਫਰੀਦੀ ਧੂਤ ਤੇ ਕੌਸ਼ਲ ਚੌਧਰੀ ਲੈਂਦੇ ਹਾਂ। ਇਹਨੇ ਸਾਡੇ ਭਰਾ ਅਫਰੀਦੀ ਨੂੰ ਪੁਲਿਸ ਨੂੰ ਫੜਾਇਆ ਸੀ ਤੇ ਸਾਡੇ ਦੁਸ਼ਮਣਾਂ ਨਾਲ ਰਲ ਕੇ ਸਾਡਾ ਨੁਕਸਾਨ ਕਰਵਾਉਣ ਨੂੰ ਫਿਰਦਾ ਸੀ ਤੇ ਪੁਲਿਸ ਨੂੰ ਮੁਖਬਰੀਆਂ ਕਰਦਾ ਸੀ। ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜੋ ਸਾਡਾ ਨੁਕਸਾਨ ਕਰਵਾਊ, ਮੁਖਬਰੀਆਂ ਕਰੂਗਾ, ਉਹਦਾ ਵੀ ਇਹੀ ਹਾਲ ਹੋਵੇਗਾ। ਬਾਕੀ ਵੀ ਤਿਆਰ ਰਹਿਣ, ਵਾਹਿਗੁਰੂ ਮਿਹਰ ਕਰੇ। Wait and watch, Gopi Ghanshampuriya group. ਅੱਗੇ ਹੈਸ਼ਟੈਗ ਪਾ ਕੇ ਮਾਨ ਘਣਸ਼ਾਮਪੁਰੀਆ ਲਿਖਿਆ, ਬਿੱਲਾ ਮੰਗਾ ਲਿਖਿਆ ਹੈਗਾ, ਅਮਰੀਕ ਖੱਬੇ ਲਿਖਿਆ। ਇਹ ਜਿਹੜੀ ਪੋਸਟ ਤੁਸੀਂ ਦੇਖ ਰਹੇ ਹੋ, ਇਹ ਸ਼ਰੇਆਮ ਦੱਸ ਰਹੀ ਹੈ ਕਿ ਇਹਨੇ ਸਾਡੇ ਵਿਅਕਤੀ ਨੂੰ ਪੁਲਿਸ ਨੂੰ ਫੜਾਇਆ ਸੀਗਾ।
ਸਾਫ਼ ਤੌਰ ਤੇ ਅਫਰੀਦੀ ਦਾ ਜ਼ਿਕਰ ਕੀਤਾ ਕਿ ਇਸ ਨੇ ਸਾਡੇ ਸਾਥੀ ਨੂੰ ਅਫਰੀਦੀ ਨੂੰ ਪੁਲਿਸ ਨੂੰ ਫੜਾਇਆ ਸੀ, ਜਿਸ ਤੋਂ ਬਾਅਦ ਇਸ ਦਾ ਅਸੀਂ ਕਤਲ ਕੀਤਾ। ਹੁਣ ਸਾਫ਼ ਤੌਰ ਤੇ ਇੱਥੇ ਸਵਾਲ ਸਿੱਧੇ ਤੌਰ ਤੇ ਪੰਜਾਬ ਪੁਲਿਸ ਦੇ ਉੱਪਰ ਖੜੇ ਹੋ ਰਹੇ ਹੈ। ਹਾਲਾਂਕਿ ਇਸ ਚੀਜ਼ ਦੀ ਜਾਣਕਾਰੀ ਤਾਂ ਨਹੀਂ ਪਹੁੰਚੀ ਕਿ ਗੁਰਮੇਲ ਸਿੰਘ ਤੂਤ ਹੋਣਾ ਨੇ ਕਿ ਅਫਰੀਦੀ ਨੂੰ ਪੁਲਿਸ ਨੂੰ ਫੜਾਇਆ ਜਾਂ ਨਹੀਂ ਫੜਾਇਆ, ਪਰ ਜੇਕਰ ਫੜਾਇਆ ਵੀ ਹੈ, ਸਿੱਧੇ ਤੌਰ ਤੇ ਜਿਸ ਤਰ੍ਹਾਂ ਗੈਂਗਸਟਰ ਜ਼ਿੰਮੇਵਾਰੀ ਲੈ ਰਹੇ ਹੈ, ਤਾਂ ਸੁਰੱਖਿਆ ਦੇਣੀ ਕਿਸੇ ਵੀ ਵਿਅਕਤੀ ਨੂੰ ਉਹ ਪੁਲਿਸ ਦੀ ਜ਼ਿੰਮੇਵਾਰੀ ਹੈ, ਜਿਹੜੀ ਕਿ ਇੱਥੇ ਵੀ ਨਾਕਾਮ ਹੋਈ ਹੈ। ਸ਼ਰੇਆਮ ਪੰਜਾਬ ਦੇ ਵਿੱਚ ਗੈਂਗਵਾਰ ਤਾਂ ਚੱਲ ਰਹੇ ਸੀ ਤੇ ਲਗਾਤਾਰ ਲੋਕਾਂ ਦੇ ਫਰੋਤੀਆਂ ਤੋਂ ਬਾਅਦ ਕਤਲ ਹੋ ਰਹੇ ਸੀਗੇ, ਇੱਕ ਤੋਂ ਬਾਅਦ ਇੱਕ। ਜਿਸ ਤਰੀਕੇ ਦੇ ਨਾਲ ਜ਼ਿੰਮੇਵਾਰੀਆਂ ਪੰਜਾਬ ਦੇ ਵਿੱਚ ਲਈਆਂ ਜਾ ਰਹੀਆਂ ਹੈਗੀਆਂ, ਕਦੇ ਵਪਾਰੀ ਦਾ ਕਤਲ ਹੋ ਜਾਂਦਾ ਹੈਗਾ, ਕਦੇ ਗੈਂਗਸਟਰ ਦੀ ਮਾਂ ਦਾ ਕਤਲ ਹੋ ਜਾਂਦਾ ਹੈ, ਕਦੇ ਨਿਰਦੋਸ਼ ਲੋਕਾਂ ਦਾ ਕਤਲ ਹੋ ਜਾਂਦਾ, ਕਦੇ ਕਿਸੇ ਦੁਕਾਨਦਾਰ ਦਾ ਕਤਲ ਹੋ ਜਾਂਦਾ। ਸੰਜੇ ਵਰਮਾ ਦਾ ਕਤਲ ਹੋ ਗਿਆ ਸੀ, ਜਿਸ ਦੀ ਸ਼ਰੇਆਮ ਜ਼ਿੰਮੇਵਾਰੀ ਲਈ ਗਈ ਸੀ। ਹਜੇ ਤੱਕ ਉਸ ਦੇ ਕਾਤਲਾਂ ਦਾ ਨਹੀਂ ਪਤਾ ਲੱਗਿਆ, ਨਹੀਂ ਪੁਲਿਸ ਦੀ ਪਹੁੰਚ ਹਜੇ ਤੱਕ ਉਹ ਕਾਤਲ ਆਏ। ਤੇ ਹੁਣ ਇੱਕ ਹੋਰ ਕਾਂਗਰਸੀ ਲੀਡਰ ਦਾ ਕਤਲ ਹੋ ਗਿਆ, ਜਿਸ ਤੋਂ ਬਾਅਦ ਵੱਡੇ ਸਵਾਲ ਇੱਕ ਵਾਰ ਫਿਰ ਤੋਂ ਪੁਲਿਸ ਤੰਤਰ ਦੇ ਉੱਪਰ ਖੜੇ ਹੋਏ ਹੈ। ਪੰਜਾਬ ਦੇ ਵਿੱਚ ਇਸ ਕਤਲ ਨੂੰ ਲੈ ਕੇ ਸਿਆਸਤ ਭਖ ਸਕਦੀ ਹੈ, ਕਿਉਂਕਿ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਉੱਥੇ ਮੌਕੇ ਦੇ ਉੱਪਰ ਪਹੁੰਚ ਰਹੇ ਹੈਗੇ ਹੈ। ਕੁਲਬੀਰ ਜੀਰਾ, ਜਿਹੜੇ ਕਿ ਖਾਸਮ ਖਾਸ ਮੰਨੇ ਜਾਂਦੇ ਸੀ ਇਸ ਲੀਡਰ ਦੇ, ਗੁਰਮੇਲ ਸਿੰਘ ਤੂਤ ਦਾ ਕਾਫੀ ਦਬਦਬਾ ਸੀਗਾ ਪੱਟੀ ਇਲਾਕੇ ਦੇ ਵਿੱਚ, ਤੇ ਜਿਸ ਤੋਂ ਬਾਅਦ ਕੁਲਬੀਰ ਜੀਰਾ ਵੀ ਉੱਥੇ ਮੌਕੇ ਦੇ ਉੱਪਰ ਪਹੁੰਚੇ। ਹੋਰ ਲਗਾਤਾਰ ਕਾਂਗਰਸੀ ਲੀਡਰ ਹਰਮਿੰਦਰ ਸਿੰਘ ਗਿੱਲ ਉੱਥੇ ਪਹੁੰਚ ਚੁੱਕੇ ਹੈਗੇ ਆ ਤੇ ਘਰ ਦੇ ਵਿੱਚ ਜਿਹੜਾ ਕਾਫੀ ਅਫਸੋਸਨਾਕ ਮਾਹੌਲ ਬਣਿਆ ਹੋਇਆ ਹੈ ਤੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਉਹਨਾਂ ਦੀ ਕਿਸੇ ਦੇ ਨਾਲ ਤਾਂ ਦੁਸ਼ਮਣੀ ਨਹੀਂ ਸੀ, ਤਾਂ ਫਿਰ ਇਹ ਗੈਂਗਸਟਰਾਂ ਨੇ ਸਾਡੇ ਪਰਿਵਾਰਕ ਮੈਂਬਰ ਨੂੰ ਕਿਉਂ ਮਾਰ ਮੁਕਾਇਆ? ਸਿੱਧੇ ਤੌਰ ਤੇ ਸਵਾਲ ਕਿ ਇੱਕ ਲੀਡਰ ਦੀ ਸੁਰੱਖਿਆ ਨਹੀਂ ਕਰ ਸਕਦੀ ਪੰਜਾਬ ਪੁਲਿਸ ਤੇ ਆਮ ਲੋਕਾਂ ਦਾ ਤਾਂ ਹਾਲ ਕੀ ਹੋਊਗਾ? ਵਾਕਿਆ ਹੀ ਡਰ ਲੱਗਣ ਲੱਗਿਆ ਹੁਣ ਪੰਜਾਬ ਦੇ ਵਿੱਚ। ਧੰਨਵਾਦ, ਬਣੇ ਰਹੋ ਪੁਆਇੰਟ ਆਫ ਪੰਜਾਬ ਦੇ ਨਾਲ।